ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਮੱਛਰਾਂ ਵਾਸਤੇ ਦਵਾਈ। ਗਰਮੀ ਹੋ ਗਈ ਤੇ ਮੱਛਰ ਲੱਗ ਗਏ ਬਹੁਤ ਜ਼ਿਆਦਾ ਪਰੇਸ਼ਾਨ ਕਰਨ, ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੇ ਹਾਂ ਜੀ ਇਹ। ਤੇ ਬਹੁਤ ਵਧੀਆ ਇਹ ਦਵਾਈ ਤਿਆਰ ਹੁੰਦੀ ਹੈ ਜੀ ਘਰੇ ਆਪਣੇ, ਤੇ ਬਹੁਤ ਸਸਤੇ 'ਚ ਆਪਾਂ ਨੂੰ ਸਰ ਜਾਂਦਾ। ਤੇ ਜੇਕਰ ਆਪਾਂ ਇਹ ਮਸਕੀਟੋ ਵਾਲਾ ਲੈ ਕੇ ਆਉਂਦੇ ਹਾਂ ਬਾਜ਼ਾਰ 'ਚੋਂ, ਤਾਂ ਇਹ ਆਉਂਦਾ 70-80 ਰੁਪਏ ਦਾ ਆਉਂਦਾ ਗਾ, ਤੇ ਸਿਰਫ 10 ਤੋਂ 15 ਦਿਨ ਚੱਲਦਾ, ਤੇ ਇਸ ਲਈ ਆਪਾਂ ਇਹਨੂੰ ਵਾਰ-ਵਾਰ ਨਹੀਂ ਖਰੀਦ ਸਕਦੇ। ਤੇ ਘਰ 'ਚ ਹੀ ਆਪਾਂ ਬਹੁਤ ਸਸਤੇ ਵਿੱਚ ਤੁਹਾਨੂੰ ਮੱਛਰ ਭਜਾਉਣ ਦੀ ਦਵਾਈ ਬਣਾ ਕੇ ਦਿਖਾਉਂਦੇ ਆ। ਇਹਦੇ ਲਈ ਜੀ ਆਪਾਂ ਨੇ ਇੱਕ ਇਹ ਲਿੱਤਾ ਤਾਰਵੀਨ ਦਾ ਤੇਲ ਇਹ, ਤੇ ਇਹ ਛੋਟੀ ਬੋਤਲ ਵੀ ਮਿਲ ਜਾਂਦੀ ਬਾਜ਼ਾਰ 'ਚੋਂ, ਥੋੜੇ ਪੈਸਿਆਂ ਦੀ ਛੋਟੀ ਜਿਹੀ ਬੋਤਲ ਮਿਲ ਜਾਂਦੀ ਆ। ਤੇ ਇੱਕ ਇਹ ਆਪਾਂ ਨੂੰ ਚਾਹੀਦਾ ਗਾ ਇਹ ਮਸਕੀਟੋ ਵਾਲਾ ਇਹ, ਤੇ ਇੱਕ ਤੀਜੀ ਚੀਜ਼ ਇਹ ਚਾਹੀਦੀ ਆਪਾਂ ਨੂੰ ਕਪੂਰ। ਇਹ ਵੇਖੋ ਕਪੂਰ ਆ ਇਹ, ਤੇ ਇਹ ਲੈ ਲੈਣਾ ਆਪਾਂ। ਤਿੰਨ ਚੀਜ਼ਾਂ ਹੀ ਚਾਹੀਦੀਆਂ ਆਪਾਂ ਨੂੰ ਸਿਰਫ। ਤੇ ਹੁਣ ਆਪਾਂ ਦਵਾਈ ਬਣਾਉਣ ਲੱਗੇ ਜੀ। ਇਹ 'ਚ ਆਪਾਂ ਲੈ ਲਿਆ ਕਪੂਰ ਤੇ ਤਾਰਵੀਨ ਦਾ ਤੇਲ ਤੇ ਮਸਕੀਟੋ ਵਾਲਾ ਇਹ ਸੀਸੀ ਚਾਹੀਦੀ ਆਪਾਂ ਨੂੰ। ਆਪਾਂ ਨੇ ਕਪੂਰ ਨੂੰ ਕੁੱਟ ਲੈਣਾਗਾ, ਬਰੀਕ ਪੀਸ ਲੈਣਾ ਇਹਨੂੰ ਇਸ ਤਰੀਕੇ ਨਾਲ। ਤੇ ਹੁਣ ਸ਼ੀਸ਼ੀ ਖੋਲ ਲਾਂਗੇ ਜੀ ਇਸ ਤਰੀਕੇ ਨਾਲ। ਇਹਨੂੰ ਖੋਲ ਕੇ ਤੇ ਸਾਰਾ ਇਹਦੇ ਵਿੱਚ ਪਾ ਲਾਂਗੇ ਆਪਾਂ ਕਪੂਰ। ਤੇ ਲਓ ਜੀ, ਸੀਸੀ ਆਪਾਂ ਖੋਲ ਲਈ। ਤੇ ਚਲਦੀ ਚਲਦੀ ਵੀਡੀਓ 'ਚ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਨਾ ਜੀ। ਤੇ ਹੁਣ ਆਪਾਂ ਪਹਿਲਾਂ ਸਾਰਾ ਕਪੂਰ ਪਾ ਲਾਂਗੇ ਇਹਦੇ ਵਿੱਚ ਸ਼ੀਸ਼ੀ 'ਚ। ਤੇ ਬਹੁਤ ਹੀ ਸਸਤੇ ਵਿੱਚ ਆਪਾਂ ਤੁਹਾਨੂੰ ਇਹ ਬਣਾਉਣਾ ਦੱਸਦੇ ਆਂ ਦਵਾਈ ਇਹ, ਤੇ ਇੱਕ ਵੀ ਮੱਛਰ ਨਹੀਂ ਤੁਹਾਡੇ ਘਰ 'ਚ ਰਹੂਗਾ ਇਹ, ਤੇ ਘਰ ਦੇ ਆਸੇ-ਪਾਸੇ ਵੀ ਨਹੀਂ ਦਿਖਣੇ ਮੱਛਰ। ਇਹ ਆਪਾਂ ਸਾਰਾ ਪਾ ਲਿਆ ਕਪੂਰ ਹੁਣ ਸ਼ੀਸ਼ੀ 'ਚ ਜੀ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਤਾਰਵੀਰ ਦਾ ਤੇਲ, ਇਹ ਤਾਰਵੀਨ ਦਾ। ਤੇ ਇਹਨੂੰ ਆਪਾਂ ਭਰ ਲਾਂਗੇ ਜੀ ਤੇਲ ਨਾਲ ਇਸ ਤਰੀਕੇ ਨਾਲ। ਤੇ ਲਓ ਜੀ, ਆਪਾਂ ਸਾਰਾ ਤੇਲ ਇਹਦੇ ਵਿੱਚ ਪਾ ਲਿਆ ਹੁਣ ਸ਼ੀਸ਼ੀ 'ਚ, ਤੇ ਸ਼ੀਸ਼ੀ ਆਪਾਂ ਨੇ ਚੰਗੀ ਤਰ੍ਹਾਂ ਭਰ ਲਈ। ਹੁਣ ਆਪਾਂ ਇਹਨੂੰ ਉੱਤੋਂ ਜੜ ਦਾਂਗੇ, ਜਿਵੇਂ ਪਹਿਲਾਂ ਜੜੀ ਹੋਈ ਸੀ ਉਸੇ ਤਰੀਕੇ ਨਾਲ ਹੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਤਿੰਨ ਚਾਰ ਵਾਰ ਘੋਲ ਲੈਣਾ ਇਹਨੂੰ, ਜਿਹੜਾ ਆਪਾਂ ਕਪੂਰ ਪਾਇਆ ਹੋਇਆ ਸੀ ਇਹਦੇ ਵਿੱਚ। ਤੇ ਬਹੁਤ ਹੀ ਸਸਤੇ 'ਚ ਇਹ ਸਰ ਜਾਂਦਾ ਜੀ ਇਹ। ਤੇ ਜਦੋਂ ਵੀ ਇਹ ਖਤਮ ਹੋ ਜਾਊਗਾ ਤਾਂ ਦੁਬਾਰਾ ਤੁਸੀਂ ਇਸੇ ਤਰੀਕੇ ਨਾਲ ਹੀ ਤਿਆਰ ਕਰ ਲੈਣਾ। ਤੇ ਸ਼ਾਮ ਨੂੰ ਜਾਂ ਦੁਪਹਿਰੇ ਜਦੋਂ ਵੀ ਤੁਸੀਂ ਇਹ ਲਾਉਣਾਗਾ ਤਾਂ ਲਾ ਸਕਦੇ ਮੱਛਰ ਭਜਾਉਣ ਵਾਸਤੇ। ਤੇ ਬਹੁਤ ਵਧੀਆ ਤਰੀਕਾ ਇਹ ਜੀ।
ਤੇ ਹੁਣ ਆਪਾਂ ਇਹਨੂੰ ਜੜ ਲਾਂਗੇ ਉਹਦੇ ਵਿੱਚ ਹੀ। ਤੇ ਇਹ ਆਪਾਂ ਜੜ ਲਿਆ ਜੀ ਹੁਣ। ਤੇ ਅੱਜ ਦਾ ਆਪਾਂ ਇਹੀ ਤਰੀਕਾ ਸ਼ੇਅਰ ਕਰਿਆ ਜੀ ਮੱਛਰਾਂ ਦਾ ਦਵਾਈ ਬਣਾਉਣ ਦਾ, ਤੇ ਵਧੀਆ ਘਰੇਲੂ ਤਰੀਕਾ ਦੱਸਿਆ ਜੀ ਤੁਹਾਨੂੰ। ਤੇ ਅੱਜ ਦੀ ਵੀਡੀਓ ਇੰਨੀ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਸੀਂ ਵੀ ਇਹ ਦਵਾਈ ਮੱਛਰਾਂ ਦੀ ਘਰੇ ਜ਼ਰੂਰ ਬਣਾਉਣਾ ਜੀ, ਟਰਾਈ ਜ਼ਰੂਰ ਕਰਨਾ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।